ਪਬਲਿਕ ਪੜ੍ਹੀ ਲਿਖੀ ਸਿਆਣੀ ਆ। ਜਿਹੜੇ 10-15% ਹੁੰਦੇ ਨੇ, ਜਿਹਨੂੰ ਪੰਜਾਬੀ ਢੀਠ ਕਹਿੰਦੇ ਨੇ ਆਪਾਂ, ਉਹਨਾਂ ਦਾ ਹੀ ਚਲਾਨ ਕਰ ਦਿੰਦੇ ਆ। ਇਸ਼ਾਰਾ ਮਤਲਬ ਜਿਹਨੂੰ ਕਹਿੰਦੇ ਨੇ ਰੋਂਗ ਸਾਈਡ ਯੂਜ਼ ਕਰਦੇ ਨੇ, ਫਿਰ ਉਹਨਾਂ ਲਈ ਪੀਸੀਆਰ ਟ੍ਰੈਫਿਕ ਮੁਲਾਜ਼ਮ ਹੁੰਦੇ ਨੇ, ਜਿਨ੍ਹਾਂ ਦੀ ਗਲਤੀ ਆ, ਜਿਹੜੇ ਭਜਾ ਲੈਂਦੇ ਨੇ, ਉਹਨਾਂ ਦੇ ਆਨਲਾਈਨ ਚਲਾਨ ਘਰੇ ਪਹੁੰਚ ਜਾਂਦੇ ਨੇ। ਉਹਨਾਂ ਨੂੰ ਪਤਾ ਲੱਗ ਗਿਆ ਜਿਹੜਾ ਕਮਿਸ਼ਨਰੇਟ Ludhiana, ਇਹਦੇ ਵਿੱਚ ਹਫਤੇ ਦੇ ਵਿੱਚ ਤਿੰਨ ਵਾਰ ਨਾਕੇ ਲੱਗਦੇ ਨੇ ਡਰਿੰਕ ਐਂਡ ਡਰਾਈਵ ਦੇ। ਨੋ ਐਂਟਰੀ ਜਾਣ ਦਾ ਸਿਟੀ ਦੇ ਵਿੱਚ ਕੰਮ ਹੀ ਨਹੀਂ, ਉਹ ਤਾਂ ਬਾਹਰੋਂ ਬਾਹਰ ਹੀ ਜਾਂਦੇ ਨੇ। ਨਹੀਂ, ਦੇਖੋ ਜੀ, ਡਰ ਤੇ ਦਹਿਸ਼ਤ ਸਾਡੀ ਨਹੀਂ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀ ਹਦਾਇਤਾਂ ਨੇ ਨਾ, ਅਸੀਂ ਉਹਨਾਂ ਦੀ ਇਨਬਿਲ ਪਾਲਣਾ ਕਰਦੇ ਹਾਂ। ਕੋਰਟ ਅਦਾਲਤਾਂ ਵੱਲੋਂ ਵੀ ਹੁਕਮ ਜਾਰੀ ਹੋਏ ਨੇ ਵੀ ਅੰਡਰ ਏਜ ਦੇ ਚਲਾਨ ਕਰੋ।
ਕਿਸੇ ਵੀ ਵਾਹਨ ਨੂੰ ਰੋਕਦੇ ਆ ਤੇ ਉਹ ਬਹਾਨੇਬਾਜ਼ੀ ਕਰਦੇ ਆ ਕਿ ਅੱਜ ਬਰਸਾਤ ਹੈ, ਬਰਸਾਤ ਕਰਕੇ ਸਾਡਾ ਜਿਹੜਾ ਹੈ ਆਰਸੀ ਜਾਂ ਲਾਇਸੈਂਸ।
ਜਗਰਾਉਂ ਪੁਲ ਵੱਲ ਆਉਣ ਵਾਲੇ ਲੋਕ ਹੋ ਜਾਓ ਸਾਵਧਾਨ, ਕਿਉਂਕਿ ਇਸ ਵਕਤ ਟ੍ਰੈਫਿਕ ਪੁਲਿਸ ਜਿਹੜੀ ਹੈ ਬੇਹੱਦ ਸਖਤ ਹੋ ਚੁੱਕੀ ਹੈ ਔਰ ਕਹੀਏ ਤਾਂ ਇੱਥੇ ਘੱਟੋ ਘੱਟ 6 ਮੁਲਾਜ਼ਮ ਮੌਜੂਦ ਨੇ ਜਿਹੜੇ ਵਿਸ਼ੇਸ਼ ਟ੍ਰੈਫਿਕ ਲਈ ਨਾਕਾ ਲਗਾ ਕੇ ਬੈਠੇ ਹੋਏ ਨੇ ਔਰ ਲਗਾਤਾਰ ਇਹ ਨਾਕਾ ਜਿਹੜਾ ਹੈ ਰੋਜ਼ ਲੱਗਦਾ ਹੋਇਆ ਦਿਖਾਈ ਦੇਗਾ। ਅਫਸਰ ਸਾਹਿਬਾਨ ਇੱਥੇ ਮੌਜੂਦ ਨੇ ਔਰ ਨਾਲ ਪੰਜ ਪੰਜ ਟ੍ਰੈਫਿਕ ਕਰਮੀ ਵੀ ਜਿਹੜੇ ਨੇ ਮੌਜੂਦ ਨੇ। ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਇਸ ਲਈ ਟ੍ਰੈਫਿਕ ਦੀ ਵਾਇਲੇਸ਼ਨ ਕਰਨ ਤੋਂ ਪਹਿਲਾਂ ਦੋ ਵਾਰ ਜ਼ਰੂਰ ਸੋਚੋ, ਕਿਉਂਕਿ ਜਗਰਾਉਂ ਪੁਲ ਦੇ ਉੱਤੇ ਇਸ ਵਕਤ ਪੱਕਾ ਨਾਕਾ ਲੱਗ ਚੁੱਕਾ ਹੈਗਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਗਰਾਉਂ ਪੁਲ ਦੀਆਂ, ਜਿੱਥੇ ਰੋਜ਼ ਸਵੇਰੇ ਔਰ ਸ਼ਾਮ ਨੂੰ ਇੰਨੀ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਹੈ ਔਰ ਉਹਨੂੰ ਕੰਟਰੋਲ ਕਰਨ ਲਈ ਔਰ ਟ੍ਰੈਫਿਕ ਦੀ ਵਾਇਲੇਸ਼ਨ ਰੋਕਣ ਲਈ ਟ੍ਰੈਫਿਕ ਮੁਲਾਜ਼ਮ ਜਿਹੜੇ ਨੇ, ਘੱਟੋ ਘੱਟ 5 ਤੋਂ 6 ਟ੍ਰੈਫਿਕ ਮੁਲਾਜ਼ਮ ਮੌਜੂਦ ਨੇ ਔਰ ਇੱਥੇ ਬੈਰੀਕੇਡਿੰਗ ਜਿਹੜੀ ਹੈ ਕੀਤੀ ਗਈ ਹੈਗੀ ਹੈ। ਔਰ ਨਾਲ ਨਾਲ ਤੁਸੀਂ ਇਹ ਦੇਖ ਸਕਦੇ ਹੋ ਕਿ ਜਿੱਧਰ ਵੀ ਅਗਰ ਕੋਈ ਜਿਹੜਾ ਹੈਗਾ ਰੋਂਗ ਸਾਈਡ ਆਉਣ ਦੀ ਕੋਸ਼ਿਸ਼ ਕਰਦਾ ਹੈ ਜਾਂ ਫਿਰ ਰੈੱਡ ਲਾਈਟ ਤੋੜਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨੂੰ ਇਮੀਡੀਏਟਲੀ ਇੱਥੇ ਰੋਕਿਆ ਜਾ ਰਿਹਾ ਹੈਗਾ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਚਾਹੇ ਉਹ ਨੰਬਰ ਪਲੇਟ ਦੀ ਵਾਇਲੇਸ਼ਨ ਹੋਵੇ, ਕਾਗਜ਼ਾਂ ਦੀ ਵਾਇਲੇਸ਼ਨ ਹੋਵੇ ਜਾਂ ਫਿਰ ਫੋਨ ਤੇ ਗੱਲ ਕਰਨ ਦੀ ਵਾਇਲੇਸ਼ਨ ਹੋਵੇ ਜਾਂ ਫਿਰ ਰੋਂਗ ਸਾਈਡ, ਕਿਉਂਕਿ ਇਸ ਵਕਤ ਜਗਰਾਉਂ ਪੁਲ ਦੇ ਉੱਤੇ ਟ੍ਰੈਫਿਕ ਬੇਹੱਦ ਹੁੰਦੀ ਹੈ, ਇਸ ਕਰਕੇ ਵਿਸ਼ੇਸ਼ ਨਾਕਾ ਲਗਾਇਆ ਗਿਆ ਹੈ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਮੁਲਾਜ਼ਮ ਜਿਹੜੇ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਔਰ ਇੱਥੇ 5 ਤੋਂ 6 ਮੁਲਾਜ਼ਮ ਅਫਸਰ ਸਾਹਿਬਾਨ ਦੇ ਨਾਲ ਨਾਲ ਮੌਜੂਦ ਨੇ। ਦੀਪਕ ਸ਼ਰਮਾ ਜੀ ਸਾਡੇ ਨਾਲ ਮੌਜੂਦ ਹੈ। ਸਰ, ਸਵੇਰੇ ਔਰ ਸ਼ਾਮ ਨੂੰ ਬੇਹੱਦ ਟ੍ਰੈਫਿਕ ਹੋ ਜਾਂਦੀ ਹੈ ਨਾ ਜਗਰਾਉਂ ਪੁਲ ਦੇ ਉੱਤੇ, ਮੈਨੇਜ ਕਰਨਾ ਕਿੰਨਾ ਕੁ ਔਖਾ ਹੋ ਜਾਂਦਾ, ਕਿਉਂਕਿ ਲੋਕ ਤਾਂ ਮੰਨਦੇ ਨਹੀਂ ਹੈ?
ਜਿਹੜਾ ਲੋਕਾਂ ਨੂੰ ਮਨਾਣਾ ਕੋਈ ਔਖਾ ਨਹੀਂ ਹੁੰਦਾ, ਪਬਲਿਕ ਪੜ੍ਹੀ ਲਿਖੀ ਸਿਆਣੀ ਆ।
ਜਿਹੜੇ 10-15% ਹੁੰਦੇ ਨੇ, ਜਿਹਨੂੰ ਪੰਜਾਬੀ ਢੀਠ ਕਹਿੰਦੇ ਨੇ ਆਪਾਂ, ਉਹਨਾਂ ਦਾ ਹੀ ਚਲਾਨ ਕਰ ਦਿੰਦੇ ਆ। ਕਿਉਂ? ਲੋਕਾਂ ਨੇ ਕੰਮ ਕਰਨ ਲਈ ਜਾਣਾ ਹੁੰਦਾ ਜਾਂ ਕੰਮ ਕਰ ਤੋਂ ਘਰੇ ਵਾਪਸ ਆਉਣਾ ਦਾ, ਉਹੀ ਲੋਕ ਗਲਤ ਇਸ਼ਾਰਾ, ਮਤਲਬ ਜਿਹਨੂੰ ਕਹਿੰਦੇ ਨੇ ਰੋਂਗ ਸਾਈਡ ਯੂਜ਼ ਕਰਦੇ ਨੇ। ਫਿਰ ਉਹਨਾਂ ਲਈ ਪੀਸੀਆਰ ਟ੍ਰੈਫਿਕ ਮੁਲਾਜ਼ਮ ਹੁੰਦੇ ਨੇ, ਜਿਨ੍ਹਾਂ ਦੀ ਗਲਤੀ ਆ, ਜਿਹੜੇ ਭਜਾ ਲੈਂਦੇ ਨੇ, ਉਹਨਾਂ ਦੇ ਆਨਲਾਈਨ ਚਲਾਨ ਘਰੇ ਪਹੁੰਚ ਜਾਂਦੇ ਨੇ।
ਅੱਛਾ, ਜ਼ਿਆਦਾਤਰ ਕਿਹੜੀ ਕਿਹੜੀ ਚੀਜ਼ ਦੀ ਵਾਇਲੇਸ਼ਨ ਇੱਥੇ ਦੇਖਣ ਨੂੰ ਮਿਲਦੀ ਹੈ ਜਗਰਾਉਂ ਪੁਲ ਤੇ ਖਾਸ ਕਰ?
ਵਾਇਲੈਂਸ ਪਹਿਲਾਂ ਹੁੰਦਾ ਸੀ ਜਿਹੜੇ ਆਟੋ ਵਗੈਰਾ, ਪੁਰਾਣੇ ਆਟੋ ਹੁਣ ਤਕਰੀਬਨ ਬੰਦ ਹੋ ਗਏ, ਉਹਨਾਂ ਦੀ ਜ਼ਿਆਦਾ ਪ੍ਰੋਬਲਮ ਸੀ। ਈ ਰਿਕਸ਼ਾ ਚੱਲਦੇ ਨੇ, ਰੋਂਗ ਸਾਈਡ ਜਿਹੜੇ ਆਉਂਦੇ ਨੇ, ਬਸ ਉਹੀ ਨੇ।
ਅੱਛਾ, ਜ਼ਿਆਦਾਤਰ ਬਾਈਕਰਸ ਵਾਇਲੇਸ਼ਨ ਕਰਦੇ ਆ ਜਾਂ ਜਿਹੜੇ ਫੋਰ ਵੀਲਰਸ ਨੇ ਉਹ ਵੀ ਵਾਇਲੇਸ਼ਨ ਕਰਦੇ ਆ?
ਦੇਖੋ, ਫੋਰ ਵੀਲਰ ਦਾ ਤਾਂ ਕੋਈ ਨੋ ਐਂਟਰੀ ਜਾਣ ਦਾ ਸਿਟੀ ਦੇ ਵਿੱਚ ਕੰਮ ਹੀ ਨਹੀਂ, ਉਹ ਤਾਂ ਬਾਹਰੋਂ ਬਾਹਰ ਹੀ ਜਾਂਦੇ ਨੇ। ਜਿਹੜੇ ਆਵਾਜ਼ ਕਰਦੇ ਨੇ, ਜਿੱਦਾਂ ਕਿ ਬਾਈਕ ਵਗੈਰਾ ਸੀ, ਬੁਲਟ ਮੋਟਰਸਾਈਕਲ, ਅਸੀਂ ਉਹਨਾਂ ਦੇ ਚਲਾਨ ਹੀ ਇੰਨੇ ਕਰ ਚੁੱਕੇ ਨੇ, ਤਕਰੀਬਨ 95% ਜਿਹੜੀ ਬਾਈਕ ਆ ਬੁਲਟ, ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਪਟਾਕੇ ਮਾਰਦੇ ਨੇ, ਉਹ ਬੰਦ ਕਰਦੇ। ਜਿਹੜੇ 5% ਨੇ ਉਹ ਸਿਟੀ ਏਰੀਆ 'ਚ ਨਹੀਂ ਹੈਗੇ, ਉਹ ਦਿਹਾਤੀ ਏਰੀਏ ਜਿਵੇਂ ਪਿੰਡਾਂ ਦੇ ਏਰੀਏ ਵੱਲ ਚੱਲਦੇ ਨੇ। ਜਿੱਦਣ ਉਹ ਸ਼ਹਿਰ 'ਚ ਆ ਗਏ, ਅਸੀਂ ਉਹ ਵੀ ਮੋਟਰ ਵਹੀਕਲ ਐਕਟ ਇੰਪਾਊਂਡ ਕਰ ਦੇਣੇ ਆ।
ਯਾਨੀ ਕਿ ਦੀਪਕ ਸ਼ਰਮਾ ਜੀ ਦੀ ਪੂਰੀ ਇੱਥੇ ਜਿਹੜੇ ਵੀ ਵਾਇਲੇਸ਼ਨ ਕਰਦੇ ਆ, ਪੂਰੀ ਡਰ ਹੈ, ਪੂਰੀ ਦਹਿਸ਼ਤ ਹੈ ਉਹਨਾਂ ਦੀ।
ਨਹੀਂ, ਦੇਖੋ ਜੀ, ਡਰ ਤੇ ਦਹਿਸ਼ਤ ਸਾਡੀ ਨਹੀਂ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀ ਹਦਾਇਤਾਂ ਨੇ ਨਾ, ਅਸੀਂ ਉਹਨਾਂ ਦੀ ਇਨਬਿਲ ਪਾਲਣਾ ਕਰਦੇ ਹਾਂ।
ਜਿਉਂਦੀਆਂ ਤਿਉਂ।
ਬਿਲਕੁਲ ਉਹਨਾਂ ਦੀ ਪਾਲਣਾ ਕਰਦੇ ਹਾਂ। ਪਾਲਣਾ ਮੁਤਾਬਕ ਕਿਸੇ ਨਾਲ ਕੋਈ ਧੱਕਾ ਨਹੀਂ, ਜਿਹਦੀ ਗਲਤੀ ਆ ਉਹਦੇ ਚਲਾਨ ਕਰਦੇ ਆ।
ਅੱਛਾ, ਜਿਹੜੇ ਅਪਰੋਚ ਵੀ ਸੁਣਨੀ ਪੈਂਦੀ ਹੋਣੀ ਹੈ, ਹੈ ਨਾ ਸਰ ਤੁਹਾਨੂੰ?
ਅਪਰੋਚ, ਜਿਹੜਾ ਬੰਦਾ ਗਲਤ ਆ ਉਹਦੀ ਅਪਰੋਚ ਕੋਈ ਛੇਤੀ ਕਰਦਾ ਹੀ ਨਹੀਂ। ਜਦੋਂ ਉਹਦਾ ਕੋਈ ਫੋਨ ਆਉਂਦਾ, ਉਹਨੂੰ ਪਹਿਲਾਂ ਦੱਸੀਦਾ ਵੀ ਇਹਦੇ ਕੋਲ ਲਾਇਸੈਂਸ ਨਹੀਂ। ਜਿਹੜੇ ਬੰਦੇ ਕੋਲ ਲਾਇਸੈਂਸ ਹੀ ਹੈ ਨਹੀਂ, ਉਹ ਮੋਟਰ ਵਹੀਕਲ ਐਕਟ ਦੇ ਮੁਤਾਬਕ ਤਾਂ ਗੱਡੀ ਚਲਾ ਹੀ ਨਹੀਂ ਸਕਦਾ। ਰੱਬ ਨਾ ਕਰੇ ਉਹਨੂੰ ਹਿੱਟ ਐਂਡ ਰਨ ਹੋ ਜਾਵੇ, ਉਹ ਆਪ ਮਰੂ ਨਾਲੇ ਕਿਸੇ ਨੂੰ ਮਾਰੂ।
ਅੱਛਾ, ਹਿੱਟ ਐਂਡ ਰਨ ਦਾ ਇਹ ਵੀ ਦੱਸ ਦਿਓ ਕਿ ਹਿੱਟ ਐਂਡ ਰਨ ਇਸ ਵਾਰ ਸਖਤ ਕਾਨੂੰਨ ਬਣ ਚੁੱਕਾ ਹਿੱਟ ਐਂਡ ਰਨ ਦਾ।
ਬਿਲਕੁਲ ਜੀ, ਜਿਹੜੇ ਬੱਚੇ ਕੋਲ ਲਾਇਸੈਂਸ ਨਹੀਂ, 3 ਸਾਲ ਦੀ ਸਜ਼ਾ, 30,000 ਰੁਪਏ ਜੁਰਮਾਨਾ ਉਹਦੇ ਫਾਦਰ ਨੂੰ ਆ ਜਿਹਦੇ ਨਾਂ ਤੇ ਵਹੀਕਲ ਆ। ਇਸ ਕਰਕੇ ਅਸੀਂ ਸਖਤਾਈ ਜ਼ਿਆਦਾ ਕੀਤੀ ਹੋਈ ਆ। ਇਹ ਮਾਨਯੋਗ ਕੋਰਟ ਅਦਾਲਤਾਂ ਵੱਲੋਂ ਵੀ ਹੁਕਮ ਜਾਰੀ ਹੋਏ ਨੇ ਵੀ ਅੰਡਰ ਏਜ ਦੇ ਚਲਾਨ ਕਰੋ, ਡਰਿੰਕ ਐਂਡ ਡਰਾਈਵ ਦੇ ਸਾਡੇ ਚਲਾਨ ਚੱਲਦੇ ਨੇ। ਪਬਲਿਕ ਪੜ੍ਹੀ ਲਿਖੀ ਆ, ਬਹੁਤ ਸੁਧਰ ਗਈ ਆ, ਉਹਨਾਂ ਨੂੰ ਪਤਾ ਲੱਗ ਗਿਆ ਜਿਹੜਾ ਕਮਿਸ਼ਨਰੇਟ Ludhiana, ਇਹਦੇ ਵਿੱਚ ਹਫਤੇ ਦੇ ਵਿੱਚ 3 ਵਾਰ ਨਾਕੇ ਲੱਗਦੇ ਨੇ ਡਰਿੰਕ ਐਂਡ ਡਰਾਈਵ ਦੇ। ਹੁਣ ਜਿਹੜੇ ਬੰਦੇ ਕੋਲ ਲਾਇਸੈਂਸ ਨਹੀਂ ਹੁੰਦਾ, ਅਸੀਂ ਉਹਦੀ ਗੱਡੀ ਇੰਪਾਊਂਡ ਕਰ ਦਿੰਦੇ ਆ। ਲਾਇਸੈਂਸ ਸਾਰਿਆਂ ਲਈ ਜ਼ਰੂਰੀ ਆ, ਚਾਹੇ ਡੀਜੀ ਲੋਕਰ ਦੇ ਵਿੱਚ ਆ ਉਹ ਵੀ ਐਕਸੈਪਟ ਆ, ਜਾਂ ਦੂਸਰੇ ਲੋਡ ਆ ਉਹ ਵੀ ਐਕਸੈਪਟ ਕਰਦੇ ਆ। ਬਟ ਜਿਹਦੇ ਕੋਲ ਨਹੀਂ ਹੁੰਦਾ, ਹੁਣ ਦੇਖੋ ਬੰਦੇ ਨੇ ਰੋਕ ਲਿਆ, ਉਹਨੇ ਹੈਲਮਟ ਨਹੀਂ ਪਾਇਆ, ਫਾਰ ਐਗਜ਼ਾਮਪਲ ਉਹਦੀ ਨੰਬਰ ਪਲੇਟ ਨਹੀਂ, ਨੰਬਰ ਪਲੇਟ ਦਾ ਕਿੰਨਾ ਫਾਈਨ ਆ? ਅਪਲਾਈ ਕਰਨ ਦਾ ਹੈਗਾ 200 ਰੁਪਇਆ ਲੱਗਦਾ, ਉਹ ਨਹੀਂ ਤੇ ਉਹਦਾ 2000 ਰੁਪਏ ਫਾਈਨ ਆ। ਜਦੋਂ ਉਹਦਾ ਚਲਾਨ ਭਰਨਾ, ਉਹਨੂੰ ਪੁੱਛਣਾ ਵੀ ਤੇਰੇ ਕੋਲ ਲਾਇਸੈਂਸ ਹੈਗਾ ਨਹੀਂ, ਤੇ ਉਹਨੂੰ 5000 ਲਾਇਸੈਂਸ ਦਾ ਵੀ ਪੈਣਾ।
ਉਹ 200 ਦੀ ਬੱਚਤ 7000 ਚ ਪੈ ਗਈ ਹੈ।
ਉਹ ਜਿਹੜਾ 200 ਰੁਪਏ ਨੰਬਰ ਪਲੇਟ ਅਪਲਾਈ ਦਾ ਕਰਨਾ, ਉਹਨੂੰ 7000 'ਚ ਪੈ ਗਿਆ। Thank you.
ਜੀ, ਤਾਂ ਵਾਇਲੇਸ਼ਨ ਰੋਕਣ ਲਈ ਕਾਨੂੰਨ ਸਖਤ ਕਰ ਦਿੱਤੇ ਹੈ, ਪਰ ਉਸੇ ਸਖਤੀ ਦੇ ਨਾਲ ਇੱਥੇ ਟ੍ਰੈਫਿਕ ਪੁਲਿਸ ਆਪਣੀ ਡਿਊਟੀ ਨਿਭਾਉਂਦੀ ਹੋਈ ਵੀ ਨਜ਼ਰ ਆ ਰਹੀ ਹੈ। ਤੁਸੀਂ ਇੱਥੇ ਦੇਖੋ ਕਿ ਪੂਰੇ ਚੌਂਕ ਦੇ ਵਿੱਚ, ਜਗਰਾਉਂ ਪੁਲ ਦਾ ਇਹ ਚੌਂਕ ਹੈ, ਹਰ ਜਗ੍ਹਾ ਦੇ ਉੱਤੇ ਤੁਹਾਨੂੰ ਟ੍ਰੈਫਿਕ ਮੁਲਾਜ਼ਮ, ਪੁਲਿਸ ਕਰਮਚਾਰੀ ਜਿਹੜਾ ਹੈ ਇੱਥੇ ਖੜਾ ਹੋਇਆ ਦਿਖਾਈ ਦੇਗਾ, ਤਾਂ ਜੋ ਟ੍ਰੈਫਿਕ ਦੀ ਵਾਇਲੇਸ਼ਨ ਜਿਹੜੀ ਹੈ ਰੋਕੀ ਜਾ ਸਕੇ। ਔਰ ਖਾਸ ਕਰਕੇ ਜਿਹੜੇ ਨੌਜਵਾਨ ਆ ਰਹੇ ਨੇ ਕਿਉਂਕਿ ਪਹੁੰਚ ਜਾਂ ਫਿਰ ਤੁਹਾਡੀਆਂ ਅਜੀਬੋ ਗਰੀਬ ਕਹਾਣੀਆਂ ਟ੍ਰੈਫਿਕ ਮੁਲਾਜ਼ਮਾਂ ਨੂੰ ਚਲਾਨ ਕਰਨ ਤੋਂ ਨਹੀਂ ਰੋਕ ਸਕਦੀਆਂ ਨੇ। ਇੱਥੇ ਇਹ ਬੁਲਟ ਮੋਟਰਸਾਈਕਲ ਹੈ,
Dainik Jagran TMA।
ਇਹਨਾਂ ਸਾਰਿਆਂ ਨੂੰ ਰੋਕਣ ਲਈ, ਚਾਹੇ ਇਲੈਕਟ੍ਰਿਕ ਵਹੀਕਲਸ ਨੇ ਜਾਂ ਫਿਰ ਜਿਹੜੇ ਨੇ ਵਿਦਆਊਟ ਹੈਲਮਟ ਚੱਲ ਰਹੇ ਨੇ, ਇਹ ਉਹਨਾਂ ਦੇ ਨਾਲ ਜਿਹੜੀ ਹੈ ਪੁਲਿਸ ਸਖਤੀ ਨਾਲ ਨਿਬੜਦੀ। ਅੱਛਾ ਵੀਰੇ ਜੀ, ਕਿੱਦਾਂ ਕਿੱਦਾਂ ਦੇ ਬਹਾਨੇ ਸੁਣਨ ਨੂੰ ਮਿਲਦੇ ਆ ਜਦੋਂ ਲੋਕਾਂ ਨੂੰ ਤੁਸੀਂ ਰੋਕ ਲੈਂਦੇ ਹੋ, ਹੈ ਨਾ, ਵਾਇਲੇਸ਼ਨ ਕਰਦੇ ਹੋ?
ਦੇਖੋ ਜੀ, ਜਦੋਂ ਅਸੀਂ ਪਬਲਿਕ ਨੂੰ ਕਿਸੇ ਵੀ ਵਾਹਨ ਨੂੰ ਰੋਕਦੇ ਹਾਂ ਤੇ ਉਹ ਬਹਾਨੇਬਾਜ਼ੀ ਕਰਦੇ ਆ ਕਿ ਅੱਜ ਬਰਸਾਤ ਹੈ, ਬਰਸਾਤ ਕਰਕੇ ਸਾਡਾ ਜਿਹੜਾ ਆਰਸੀ ਜਾਂ ਲਾਇਸੈਂਸ ਭਿੱਜ ਜਾਂਦਾ ਹੈ, ਖਰਾਬ ਹੋ ਜਾਂਦਾ। ਤੇ ਅਸੀਂ ਉਹਨਾਂ ਨੂੰ ਇਹੀ ਦੱਸਦੇ ਹਾਂ ਕਿ ਤੁਸੀਂ ਆਪਣੇ ਜਿੰਨੇ ਵੀ ਡਾਕੂਮੈਂਟ ਹੈ ਉਹ ਆਪਣੇ ਡਿਜੀ ਲਾਕਰ ਦੇ ਵਿੱਚ ਐਡ ਕਰਕੇ ਰੱਖੋ, ਤਾਂ ਕਿ ਤੁਹਾਡੇ ਜਿਹੜੇ ਡਾਕੂਮੈਂਟ ਆ ਤੁਸੀਂ ਕੈਰੀ ਨਾ ਕਰ ਸਕੋ ਔਰ ਤੁਹਾਡੇ ਡਾਕੂਮੈਂਟ ਵੀ ਸੇਫ ਰਹਿਣ, ਤੇ ਡਿਜੀ ਲਾਕਰ ਦੇ ਵਿੱਚ ਤੁਸੀਂ ਡਾਕੂਮੈਂਟ ਦਿਖਾ ਕੇ ਆਪਣਾ ਬਿਲਕੁਲ ਜਾ ਸਕਦੇ ਹੋ।
ਅੱਛਾ ਹੁਸ਼ਿਆਰ ਸਿੰਘ ਜੀ, ਬਹੁਤ ਅੱਛੀ ਗੱਲ ਤੁਸੀਂ ਇਹ ਦੱਸਤੀ, ਮੈਂ ludhiana ਵਾਸੀਆਂ ਨੂੰ ਵੀ ਦੱਸ ਦਿੰਨਾ, ਟ੍ਰੈਫਿਕ ਮੁਲਾਜ਼ਮ ਨੇ, ਇਹਨਾਂ ਦੇ ਮੂੰਹੋਂ ਤੁਸੀਂ ਸੁਣ ਸਕਦੇ ਹੋ ਜਿਹੜੀ ਇਹ ਬਹਾਨੇਬਾਜ਼ੀ ਹੁੰਦੀ ਹੈ ਕਿ ਟ੍ਰੈਫਿਕ ਮੁਲਾਜ਼ਮ ਜਿਹੜੇ ਡਿਜੀ ਲਾਕਰ ਦੇ ਜਿਹੜੇ ਡਾਕੂਮੈਂਟਸ ਹੈ ਉਹ ਨਹੀਂ ਦੇਖਦੇ, ਕਿ ਇਦਾਂ ਦੀ ਤਾਂ ਕੋਈ ਦਿੱਕਤ ਨਹੀਂ ਹੈ, ਵੈਲਿਡ ਹੈ। ਤੁਸੀਂ ਵੀ ਜ਼ਰਾ ਲੋਕਾਂ ਨੂੰ ਦੱਸੋ ਜਿਹੜੇ ਬਹਾਨੇਬਾਜ਼ੀ ਇਹ ਕਰਦੇ ਆ ਕਿ ਅਪਰੂਵਡ ਨਹੀਂ ਹੁੰਦੇ।
ਦੇਖੋ ਜੀ, ਡਿਜੀ ਲਾਕਰ ਦੇ ਵਿੱਚ ਵੈਲਿਡ ਹੈ। ਅਗਰ ਉਹ ਡਿਜੀ ਲਾਕਰ ਦੇ ਵਿੱਚ ਪੂਰੇ ਡਾਕੂਮੈਂਟ ਸਾਨੂੰ ਸ਼ੋਅ ਕਰ ਦਿੰਦਾ ਹੈ ਤੇ ਅਸੀਂ ਉਹਦੀ ਮਾਨਤਾ ਕਰਦੇ ਹਾਂ, ਉਹਨੂੰ ਛੱਡ ਦਿੱਤਾ ਜਾਂਦਾ ਹੈ। ਅਗਰ ਉਹ ਡਿਜੀ ਲਾਕਰ ਦੇ ਵਿੱਚ ਵੀ ਨਹੀਂ ਦਿਖਾਉਂਦਾ ਤੇ ਫਿਰ ਉਹਦਾ ਜਿਹੜਾ ਬਣਦੀ ਉਹਦੀ ਕਾਰਵਾਈ ਆ ਉਹ ਕੀਤੀ ਜਾਂਦੀ ਹੈ।
ਬਿਲਕੁਲ ਬਣਦੀ ਕਾਰਵਾਈ ਜਿਹੜੀ ਹੈ ਟ੍ਰੈਫਿਕ ਮੁਲਾਜ਼ਮ ਕਰਦੇ ਨੇ। ਔਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ ਪੂਰੀ ਤਰ੍ਹਾਂ ਨਾਲ ਪੁਲਿਸ ਮੁਲਾਜ਼ਮ ਮੌਜੂਦ ਨੇ, ਚਾਹੇ ਇੱਧਰ ਘੰਟਾ ਘਰ ਜਾਣ ਵਾਲੀ ਸਾਈਡ ਹੋਵੇ ਜਾਂ ਫਿਰ ਭਾਰਤ ਨਗਰ ਚੌਕ ਜਾਂ ਫਿਰ ਨੀਚੇ ਫੀਲਡਗੰਜ ਚੌਕ ਵੱਲ ਜਾਣ ਵਾਲੀ ਟ੍ਰੈਫਿਕ ਹੋਵੇ, ਹਰ ਪਾਸੇ ਤੁਹਾਨੂੰ ਟ੍ਰੈਫਿਕ ਮੁਲਾਜ਼ਮ ਖੜੇ ਮਿਲਣਗੇ। ਔਰ ਇਸ ਲਈ ਦੋ ਵਾਰ ਸੋਚਿਓ ਕਿ ਤੁਹਾਡੇ ਤੋਂ ਕੋਈ ਵੀ ਟ੍ਰੈਫਿਕ ਵਾਇਲੇਸ਼ਨ ਨਾ ਹੋਵੇ। ਅਗਰ ਟ੍ਰੈਫਿਕ ਵਾਇਲੇਸ਼ਨ ਹੋਈ ਤਾਂ ਨਤੀਜਾ ਭੁਗਤਣ ਲਈ ਵੀ ਤਿਆਰ ਰਹਿਣਾ, ਕਿਉਂਕਿ ਮੋਟੇ ਚਲਾਨ ਟ੍ਰੈਫਿਕ ਪੁਲਿਸ ਇਸ ਵਕਤ ਕਰ ਰਹੀ ਹੈ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਸਰ ਨੇ ਦੱਸਿਆ ਕਿ ਮਹਿਜ਼ 200 ਰੁਪਇਆ ਬਚਾਉਣ ਦੇ ਚੱਕਰ ਦੇ ਵਿੱਚ ਕਿਤੇ 7000 ਰੁਪਏ ਦਾ ਜੁਰਮਾਨਾ ਵੀ ਤੁਹਾਨੂੰ ਭੁਗਤਣਾ ਪੈ ਸਕਦਾ ਹੈ। ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live।